ਹਲਕਾ ਬਸੀ ਪਠਾਣਾ ਦੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਦੇ ਵੱਲੋਂ ਬਸੀ ਪਠਾਣਾ ਸ਼ਹਿਰ ਦੇ ਨਾਗਰਿਕਾਂ ਨੂੰ ਪੀਣ ਵਾਲੇ ਪਾਣੀ ਦੀ ਨਿਰਵਿਘਨ ਸਪਲਾਈ ਮੁਹੱਈਆ ਕਰਵਾਉਣ ਦੇ ਲਈ ਟਿਊਬਵੈੱਲ, ਪਾਣੀ ਦੀ ਟੈਂਕੀ ਅਤੇ ਪਾਈਪਲਾਈਨ ਪਾਉਣ ਦੇ ਕੰਮ ਦਾ ਨੀਂਹ ਪੱਥਰ ਰੱਖਿਆ ਹੈ। ਇਸ ਮੌਕੇ ਉੱਤੇ ਵਿਧਾਇਕ ਰੁਪਿੰਦਰ ਸਿੰਘ ਹੈਪੀ ਨੇ ਦੱਸਿਆ ਕਿ ਜਲ ਸਪਲਾਈ ਅਤੇ ਸੀਵਰੇਜ ਬੋਰਡ ਦੇ ਵੱਲੋਂ ਇਸ ਪ੍ਰੋਜੈਕਟ ਦੇ ਅਧੀਨ 0.5 ਲੱਖ ਗੈਲਨ ਦੀ ਸਮਰੱਥਾ ਵਾਲੀ ਪਾਣੀ ਦੀ ਟੈਂਕੀ ਬਣਾਈ ਜਾਵੇਗੀ ਤੇ ਇੱਕ ਡੂੰਘਾ ਟਿਊਬਵੈੱਲ ਲਗਾਇਆ ਜਾਵੇਗਾ। ਇਸ ਤੋਂ ਇਲਾਵਾ ਸ਼ਹਿਰ ਦੇ ਵਿੱਚ 5.15 ਕਿਲੋਮੀਟਰ ਪਾਈਪਲਾਈਨ ਪਾਈ ਜਾਵੇਗੀ। ਉਹਨਾਂ ਦੱਸਿਆ ਕਿ ਇਸ ਪ੍ਰੋਜੈਕਟ ਦੇ ਨਾਲ ਲੋਕਾਂ ਨੂੰ ਗਰਮੀ ਦੇ ਸੀਜ਼ਨ ਦੌਰਾਨ ਪੀਣ ਵਾਲੇ ਪਾਣੀ ਦੀ ਨਿਰਵਿਘਨ ਸਪਲਾਈ ਮਿਲੇਗੀ।
ਵਾਹਿਗੁਰੂ ਜੀ ਕੀ ਫਤਿਹ। ਅੱਜ ਮਾਨਯੋਗ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਸਾਹਿਬ ਦੇ ਦਿਸ਼ਾ ਨਿਰਦੇਸ਼ਾਂ ਅਨੁਸਾਰ ਤੇ ਸਾਡੇ ਕੈਬਨਿਟ ਮੰਤਰੀ ਰਵਜੋਤ ਸਿੰਘ ਜੀ, ਸਾਰਿਆਂ ਨੂੰ ਇਸ ਗੱਲ ਦੀ ਵਧਾਈ ਦਿੰਦਾ ਕਿ ਇਹਨਾਂ ਵੱਲੋਂ ਸਾਡੇ ਸ਼ਹਿਰ ਦੇ ਲਈ ਪੀਣ ਵਾਲੇ ਪਾਣੀ ਦਾ ਜਿਹੜਾ ਹੱਲ ਕੀਤਾ ਗਿਆ ਬਸੀ ਪਠਾਣਾ ਸ਼ਹਿਰ ਦੇ ਲਈ। ਜਿਵੇਂ ਕਿ ਆਪਾਂ ਨੂੰ ਪਤਾ ਹੈ ਕਿ ਕੰਮ ਜਿਹੜਾ ਉਹ ਬਹੁਤ ਰਫ਼ਤਾਰ ਦੇ ਨਾਲ ਸਰਕਾਰ ਵੱਲੋਂ ਚਲਾਇਆ ਜਾ ਰਿਹਾ। ਅੱਜ ਅਸੀਂ ਇਸ ਜਗ੍ਹਾ ਦੇ ਉੱਤੇ, ਜਿੱਥੇ ਤੁਸੀਂ ਸਾਰੀ ਬਸੀ ਪਠਾਣਾ ਤੋਂ ਆਪਾਂ ਵਾਕਫ ਆ, ਸਾਰੇ ਇੱਥੇ ਲੋਕਲ ਆ, ਇੱਥੇ ਬਹੁਤ ਪਹਿਲਾਂ ਤੋਂ ਕਾਫੀ ਸਮੇਂ ਤੋਂ ਬਹੁਤ ਝੁੱਗੀਆਂ ਹੁੰਦੀਆਂ ਸੀਗੀਆਂ ਇੱਥੇ ਜਿੱਥੇ ਆਪਾਂ ਖੜੇ ਆ। ਬਹੁਤ ਮਤਲਬ ਹਾਲਾਤ ਹੋ ਜੇ ਇਹ ਸਾਰੀ ਜਗ੍ਹਾ ਜਿਹੜੀ ਆ ਉਹ ਸਾਫ਼ ਹੋ ਗਈ ਆ। ਕਿੰਨੀ ਜਗ੍ਹਾ ਟੋਟਲ ਇਹ ਸਭ ਹੈ? 1.5-2 ਏਕੜ ਦੇ ਕਰੀਬ, 1.5, 1.75 ਏਕੜ ਦੇ ਕਰੀਬ ਜਗ੍ਹਾ ਜਿਹੜੀ ਆ ਹੈਗੀ ਆ। ਇਹਦੇ ਚ ਹੁਣ ਇਹ ਪੈਂਦੀ ਆਪਣੇ ਬਸੀ ਤੋਂ ਉੱਚੇ ਪਿੰਡ ਵਾਲੇ ਰੋਡ ਦੇ ਉੱਤੇ, ਜਦੋਂ ਆਪਾਂ ਮੋੜ ਮੁੜਦੇ ਆ। ਟਿਊਬਵੈੱਲ ਲੱਗਣਾ ਤੇ ਇੱਕ ਆਪਾਂ ਨੇ ਪਾਣੀ ਦੀ ਟੈਂਕੀ ਬਣਾਉਣੀ ਆ। ਪਾਣੀ ਦੀ ਟੈਂਕੀ ਤੇ ਟਿਊਬਵੈੱਲ ਜਿਹੜਾ ਇੱਥੇ ਲੱਗੂਗਾ, ਉਹਦੀ ਜਿਹੜੀ ਵਾਟਰ ਲਾਈਨ ਆ, ਪਾਣੀ ਦੀ ਪਾਈਪ ਜਿਹੜੀ ਵਿਛਣੀ ਆ।